ਉਰਾਮੂ ਇਹ ਕੀ ਕੰਮ ਕਰੀਂ ਨਾ ਕੋਈ ਕੰਮ ਵੇਲੇ ਜੇ ਕੰਮ ਆਇਆ ਸਰਦਾਰ ਜੀ ਇਸਕੇ ਨੀਚੇ ਆਗ ਮਚਾਣਾ ਹੈ ਆਗ ਸ਼ਾਮ ਨੂੰ ਮਚਾਵਾਂਗੇ ਆ ਜਾ ਇੱਧਰ ਆ ਕੇ ਨਾ ਕੀ ਕੰਮ ਕਰ ਰਹਾ ਹੈ ਪੱਠੇ ਉਤਰਦੇ ਆ ਜਾ ਕੇ ਨਾ ਸਰਦਾਰ ਜੀ ਉਹ ਇੰਜਨ ਸੇ ਉਤਰਦੋ ਨਾ ਤੂੰ ਕੀ ਕਰ ਰਹੇ ਹੋ ਮੈਂ ਤੈਨੂੰ ਕਾਰੇ ਵਾਸਤੇ ਲੈਂਦਾ ਉਹ ਸਰਦਾਰ ਜੀ ਐਸਾ ਮੈਂ ਉਹ ਕੰਮ ਕਰ ਰਹਾ ਥਾ ਚੱਲ ਕਰ ਪੱਠੇ ਉਤਰ ਕੇ ਨਾ मैं अकेला नहीं कुतरूंगा सरदार जी और कौन कुतरूगा आप इधर आओ ना आप मैं रुक लगाता हूँ लगा। नहीं सरदार जी इससे नहीं आप उधर जाओ सरदार जी ये काम इधर हम करेगा तो, तू क्या ता। मैं हूं, नहीं सरदार जी हमसे वो चलाया नहीं जाता चला चला सरदार जी हमने कभी चलाया नहीं है ਕੈਸੇ ਚਲੇਗਾ ਜੇ ਚਲਾ ਚਲਾ ਐਸੇ ਚਲੇਗਾ ਸਰਦਾਰ ਜੀ ਚਲ ਐਸੇ ਚਲੇਗਾ ਹਾਂ ਇਸੇ ਹੀ ਚਲੇਗਾ ਇਹ ਤਾਂ ਕਾਫੀ ਜ਼ੋਰ ਲਗਾਤਾ ਹੈ ਸਰਦਾਰ ਜੀ ਜ਼ੋਰ ਹੀ ਲਗਾਉ ਹੁਣ ਕੀ ਕਰੀਏ ਉਹ ਗੱਲ ਸੁਣ ਰਾਮੂ ਕਿਆ ਸਰਦਾਰ ਜੀ ਦੇਦਾ ਤੂੰ ਸਾਫੀ ਸੁੱਤੀ ਲੈਂਦਾ ਆਪਦਾ ਹਾਂਜੀ ਸਰਦਾਰ ਜੀ ਉਹਦੇ ਕੋਲ ਇਤੁਹਾ ਜਾਣਾ ਨਹੀਂ ਮੈਂ ਤੈਨੂੰ ਇੱਕ ਵਾਰੀ ਦੱਸਦਾ ਠੀਕ ਹੈ ਨਾ ਸਰਦਾਰ ਜੀ ਉਹ ਮਾਰੇ گاؤں ਦਾ ਬੰਦਾ ਹੈ گاؤں ਕਾ ਤਾਂ ਹੈ ਬਸ ਜਾਣਾ ਨਹੀਂ ਮੈਂ ਤੈਨੂੰ ਕਿਹੜਾ ਕਹਤਾ ਤੈਨੂੰ ਕੀ ਹੋਇਆ ਸਰਦਾਰ ਜੀ ਆਪਰੇ ਤੋਂ ਕੁਛ ਨਹੀਂ ਬੋਲਾ ਉਸਨੇ ਨਹੀਂ ਤੈਨੂੰ ਮੈਂ ਆਪਦੇ ਕੰਮ ਵਾਸਤੇ ਲੈਂਦਾ ਰੁਪਏ ਦਿੱਤੇ ਆ ਤੈਨੂੰ ਠੀਕ ਹੈ ਨਾ ਚਲੋ ਮਰਜੀ ਹੈ ਸਰਦਾਰ ਜੀ ਹਮਾਰਾ ਖੇਤ ਮੇਂ ਕੰਮ ਕਰਾ ਦੇਤਾ ਤਾਂ ਉਹ ਸਾਥ ਮੈਂ ਤੈਨੂੰ ਦਿਹਾੜੀਆਂ ਹੋਰ ਲਾ ਦਿਆ ਕਰੂੰਗਾ ਪਰ ਉਹਨੂੰ ਨਹੀਂ ਰੱਖਣਾ ਠੀਕ ਹੈ ਸਰਦਾਰ ਜੀ ਆਪकी मर्ज़ी ओ ਬੰਦਾ ਬਹੁਤ ਗੰਦਾ ਹੈ ਸਰਦਾਰ ਜੀ ਅੱਜ ਪਗੜੀ ਨਹੀਂ ਪਹਿਨਾ ਤੁਮਨੇ ਉਹ ਆਜਿਆ ਰ ਪਕਰੇ ਅੱਜ ਕਿਤੇ ਕੰਮ ਤੇ ਨਹੀਂ ਜਾਣਾ ਸਰਦਾਰ ਜੀ ਐਸੇ ਤੁਮ ਸਰਦਾਰ ਨਹੀਂ ਲੱਗ ਰਹਾ ਹਮਾਰਾ ਸਾਥੀ ਲੱਗ ਰਹਾ ਹੈ ਬਿਹਾਰ ਦਾ ਨਹੀਂ ਲੈ ਜੇ ਪਗੜਣਾ ਬੰਨੀ ਫਿਰ ਸਰਦਾਰ ਨਹੀਂ ਲੱਗਦਾ ਬੰਦਾ ਨਹੀਂ ਸਰਦਾਰ ਜੀ ਪਗੜੀ ਕੇ ਬਿਨਾ ਸਰਦਾਰ ਨਹੀਂ ਲੱਗਦਾ ਨਹੀਂ ਫਿਰ ਮੈਂ ਅੱਜ ਘਰੇ ਆ ਫਿਰ ਤਾਂ ਕਰਕੇ ਨਹੀਂ ਮੱਲੀ ਸਰਦਾਰ ਬੰਦਾ ਕبھی ਪਗੜੀ ਨਹੀਂ ਉਤਾਰਤਾ ਹੈ ਉਹ ਜਰਾ ਜਿ ਕਰੇ ਆ ਮਾ ਬਾ ਸਰਦਾਰ 12 ਤੇ ਤੇਲ ਟੂਲ ਲਾਵਾਂਗੇ ਇਹਨੂੰ ਚੰਗੀ ਤਰ੍ਹਾਂ ਬਾਲ ਬੂਲ ਕਰਾ ਕੇ ਲੈ ਆਉਣਾ ਜੇ ਫੱਟ ਅੱਜ ਜਾਂਨੇ ਆ ਗਿੱਲ ਨਾਲ ਜਾਂਨੇ ਆ ਅੱਜ ਸਰਦਾਰ ਜੀ ਬਹੁਤ ਹੋ ਗਿਆ ਇਤਨਾ ਤੋਂ ਸਰ ਬਹੁਤ ਹੈ ਇਹਨੂੰ ਲਾ ਕੇ ਹੁਣ ਰੱਖ ਹੀ ਦੇ ਕੰਮ ਨਿਮੇੜ ਹੀ ਦੇ ਠੀਕ ਹੈ ਸਰਦਾਰ ਜੀ ਆਪਾਂ ਖੇਤ ਦੇਖ ਕੇ ਆਉਣੇ ਕੋਈ ਰੇਅਰ ਆਪਾਂ ਸਪਰੇਅ ਵਗੈਰਾ ਠੀਕ ਹੈ ਜੀ ਲੈ ਆ ਕੇ ਰਾਂ ਕਰ ਪਾਣੀ ਲੈ ਆ ਗਲਾ ਚੱਲ ਚੱਲ ਜੇ ਸਰਦਾਰ ਜੀ ਜ਼ੋਰ ਤੋਂ ਮੇਰਾ ਲਗਾ ਹੈ ਇਧਰ ਪੂਰਾ ਆਪ ਪਾਣੀ ਲੈ ਕੇ ਆਓ ਓਏ ਪਾਣੀ ਵੱਧ ਪੀਣੇ ਚਾਹੀਦੇ ਲੈ ਆ ਪਾਣੀ ਲਿਆ ਤੂੰ ਸਰਦਾਰ ਜੀ ਆਪਕਾ ਸ਼ਾਦੀ ਨਹੀਂ ਹੋਇਆ ਕਿ ਆ ਸ਼ਾਦੀ ਤਾਂ ਹੋਇਆ ਸੀਗਾ ਯਾਰ ਉਹ ਮੈਂ ਕੁੱਟੀ ਇੱਕ ਦਿਨ ਭੱਜ ਗਈ ਯਾਰ ਮੁੜ ਕੇ ਆਈ ਨਹੀਂ ਉਧਰ ਕਾ ਕੰਮ ਵੀ ਮੇਰੇ ਕਰਨਾ ਪਰਦਾ ਸੀ ਮੈਂ ਤੈਨੂੰ ਨਹੀਂ ਆਂਦੀ ਇਸ ਵਾਸਤੇ ਆ ਇਸੇ ਕਰਕੇ ਤਾਂ ਲਿਆਂਦਾ ਤੈਨੂੰ ਠੀਕ ਆ ਜਿੱਹਾਂ ਪਰ ਬੈਠ ਜਾਓ ਸਰਦਾਰ ਜੀ ਔਰ ਇਹ ਪਹਿਲੇ ਹੱਥ ধੋਣਾ ਹੈ ਹੱਥ ਕੋ ਕਿਆ ਹੈ ਸਰਦਾਰ ਜੀ ਕੋ ਪਾਣੀ ਦੇਣਾ ਇਧਰ ਸੇ ਸਿੱਧੇ ਦੇ ਦਿੱਤੇ ਪਾਣੀ ਸਰਦਾਰ ਜੀ ਕੋ ਝੂਠਾ ਕਰਕੇ ਦੇਂਗੇ पहले हम पिएगा पानी बाद में सरदार को देगा ऐसे ही दे देता जूठा करके देंगे सरदार को ਇਹ ਸਰਦਾਰ ਵੀ ਐਵੇਂ ਏਸੇ ਠੀਕ ਆਏਗਾ ਜੇ ਲੋ ਸਰਦਾਰ ਜੀ ਲਿਆ ਪਾਣੀ ਐ ਕੰਮ ਕਰਿਆ ਕਰੇ ਤੇ ਬਾਲਾ ਵਧੀਆ ਲੱਗੇ ਤੈਨੂੰ ਮੈਂ ਸਰਖਾਰ ਆਰ ਜੀ ਹਮ ਕਦ ਤੱਕ ਕਰੇਗਾ ਤੂੰ ਸ਼ਾਦੀ ਕਰਵਾ ਲੋ ਕੋਈ ਹੋਰ ਐਡੀ ਇੱਕ ਵਾਰੀ ਕਰਾਈ ਸੀ ਯਾਰ ਹੁਣ ਨਹੀਂ ਕਰਾਉਂਦੇ ਹੁਣ ਤਾਂ ਸ਼ਾਦੀ ਤੋਂ ਮਨ ਅੱਕ ਗਿਆ ਯਾਰਾ ਨਹੀਂ ਸਰਦਾਰ ਜੀ ਅਗਰ ਹਮ ਉਧਰ ਸੇ ਲਾ ਦੇਤੇ ਹਾਂ ਜੂਪੀ ਸੇ ਨਹੀਂ ਕੰਮ ਕਰਤੀ ਹੈ ਜਿਆਦਾ ਓਏ ਹੁਣ ਤਾਂ ਕਰਾਉਣੀ ਨਹੀਂ ਯਾਰਾ ਖੇਤ ਮੇ ਵੀ ਕੰਮ ਕਰੇ ਮਨ ਭੱਜ ਗਿਆ ਸ਼ਾਦੀ ਤੋਂ ਹੁਣ ਤਾਂ ਯਾਰ ਬਸ ਐਸੀ ਸੁੰਦਰ ਲੇਕਰ ਆਏਗੇ ਫਿਰ ਆਪਣਾ ਇੱਕ ਯਾਰ ਹੈ ਉਹਨੂੰ ਲਿਆ ਦੇ ਉਹ ਖੇਤ ਵਾਲਾ ہمارا ਸਾਥੀ ਖੇਤ ਵਾਲਾ ਨਹੀਂ ਜਿਹੜੇ ਸਾਥੀ ਦੇ ਤੂੰ ਬੰਦਾ ਲਿਆਂਦਾਗਾ ਹਾਂ ਸਰਦਾਰ ਜੀ ਗਿੱਲ ਸਾਹਿਬ ਠੀਕ ਹੈ ਉਹਨੂੰ ਲਿਆ ਕੇ ਦੇ ਉਹ ਸਕੋ ਲਾ ਦੇਗੇ ਸਰਦਾਰ ਜੀ ਉਹ ਮਾਨ ਜਾਏਗਾ ਮਾਨ ਜਾਏਗਾ ਠੀਕ ਹੈ ਪੈਸਾ ਦੇਗਾ ਆਪਨ ਕੋ ਪੈਸਾ ਲੱਗੇਗਾ ਮੈਂ ਦੇ ਦੂ ਪੈਸਾ ਤੈਨੂੰ ਕਿੰਨਾ ਪੈਸਾ ਲੱਗੂ ਪੈਸਾ ਤੋਂ ਲੱਗੇਗਾ ਸਰਦਾਰ ਜੀ ਬਾਤ ਕਰ ਲੈਂਦੇ ਹਾਂ ਆਜੀ ਹਮ ਆਜੀ ਕਰ ਲੇਂਗੇ ਸੋਣੀ ਲੈ ਕੇ ਆਏਗੇ ਸੁੰਦਰ ਬਿਊਟੀਫੁਲ ਕੋਕਾ ਪੀਸ ਹੈ ਨਾ ਕੋਕਾ ਪੀਸ ਲੈ ਕੇ ਆਏਗੇ ਉਹ ਜੈਸਾ ਸਰਦਾਰ ਹੈ ਨਾ ਲੰਬਾ ਸਾ ਹਾਂ ਹਾਂ ਉਤਨੀ ਲੰਬੀ ਲੈ ਕੇ ਆਏਗੇ ਉਸਕੇ ਲਈ ਫਿਰ ਤਾਂ ਬਹੁਤ ਵਧੀਆ ਗੱਲ ਆ ਯਾਰ ਹਾਂ ਆਜ ਲੈ ਇੱਕ ਬਾਤ ਕਰਤੇ ਹਾਂ ਸਰਦਾਰ ਬਾਤ ਤੋ ਹਮੇ ਸਾਥੀ ਕੇ ਪਾਸ ਤੋ ਜਾਣਾ ਪੜੇਗਾ ਨਾ ਨਹੀਂ ਸਾਥੀ ਦੇ ਪਾਸ ਨਹੀਂ ਜਾਣਾ ਉਹਦੇ ਕੋਲੇ ਨਹੀਂ ਉਹ ਸਰਦਾਰ ਜੀ ਐਸਾ ਕਿਆ ਆਪਾਂ ਇਹਨੂੰ ਇੱਥੇ ਬੁਲਾ ਲਾਂਗੇ ਗਿੱਲ ਨੂੰ ਇੱਥੇ ਬੁਲਾ ਲਾਂਗੇ ਠੀਕ ਆ ਸਰਦਾਰ ਜੀ ਤੂੰ ਪੈਸੇ ਕੀ ਬਾਤ ਕਰੋ ਹਮ ਪੈਸਾ ਮੈਂ ਦੇਵਾਂ ਤੈਨੂੰ ठीक है सरदार जी तुम्हारी तो तो बात करता है तख ता पहला फिर अपन मैं रामू नाल गल कर ठीक है सरदार जी अब पैसा बनेगा पैसे दे राम। यार राम ये काख ढाल देते हैं यार ऐसा पैसा देगा सरदार बोल रहा है ये बंदा कैसा है ये तो पंजाब का तो नहीं लग रहा है ये बंदा तो नाइजीरिया का लग रहा है अरे कहां से आया है? ये बंदा कहां से आया है हमारे एरिए का भी नहीं लग रहा था ये तो कोई काला सा लग रहा था उधर का होगा नाइजीरिया का लग रहा था ये क्या कर रहा था इधर पंजाब में तो काम करने आया होगा अभी पानी भी भरना है पहले पानी भर देते हैं जे घर का काम भी मुझे करना पड़ता है इधर का सरदार का शादी नहीं हुआ बोल रहा है सरदार को पहले तो शादी के लिए मनाते हैं कोई उधर से ला कर देंगे बिहार से अरे ये काम भी करना पड़ गया पंजाब में तो पानी में जहर डाल देते हैं सरदार को खत्म कर देते हैं यार क्या काम करना पड़ा है भाई बुद्धवेद आगे तुम मत लग गया ਆ ਤੂੰ ਏ ਕੰਮ ਕਰ ਰਹਾ ਹੈ ਸਰਦਾਰ ਜੀ ਕਿਥੇ ਆ ਡਾ ਏ ਸਰਦਾਰ ਜੀ ਉਹ ਤੋਂ ਕੰਮ ਗਿਆ ਹੈ ਅੱਛਾ ਆ ਪਾਣੀ ਵੀ ਗਈ ਨਾ ਪਾਣੀ ਹਮਕੋ ਵਰਨਾ ਪੜਤਾ ਹੈ ਸਰਦਾਰ ਨੇ ਆਪਣੀ ਬੀਬੀ ਕੋ ਭਗਾ ਦਿਆ ਪੀ ਭੱਜ ਗਈ ਭਗਾ ਦਿਆ ਸਰਦਾਰ ਜੀ ਹੈਗੀ ਜਿਵੇਂ ਪਲਾਇਆ ਨਹੀਂ ਨਹੀਂ ਸਰਦਾਰ ਜੀ ਉਹ ਪੀਟ ਮਾਰ ਕੀਤਾ ਹੈ ਨਾ ਉਸਕੇ ਉਹ ਬਾਗ ਗਈ ਹਮਨੇ ਨਹੀਂ ਆਏ ਨਹੀਂ ਸਰਦਾਰ ਜੀ ਨਹੀਂ ਹੈ ਉਹ ਸਰਦਾਰ ਬੋਲ ਰਹਾ tha ਮੈਂ ਤਾਂ ਬੋਲਾ tha ਕਿ ਸਰਦਾਰ ਆਪਕੋ

ਮੇਰਾ ਗੱਲਾ ਵਧੀਆ ਤੂ ਸੁਣਾ ਤੇਰੇ ਬੰਦੇ ਨਾਲ ਕਹਿੰਦੇ ਬਾਵਾ ਹੋਗਾ ਪਾਈ ਹੋ ਗਿਆ ਉਹ ਜੇ ਸੁਣਿਆ ਤਾਂ ਮੈਂ ਵੀ ਆ ਯਾਰ ਮੈਂ ਤਾਂ ਉਦੇ ਹੈ ਨਹੀਂ ਸੀਗਾ ਬਾਹਰ ਠੀਕਾ ਹੂੰ ਬਾਵਾ ਹੋ ਗਿਆ ਜੀ ਕਹਿੰਦਾ ਬੋਲੋ ਕੀ ਕਹਿੰਦੇ ਜੀ ਮੈਨੂੰ ਕਹਿੰਦਾ ਮੈਂ ਜਾਣਾ ਕਹਿੰਦਾ ਮੈਂ ਤਾਂ ਛੱਡ ਕੇ ਜਾਣਾ ਕਹਿੰਦਾ ਪੰਜਾਬ ਕਹਿੰਦਾ ਹਸਾ ਰੁਕਿਆ ਬਤੰਦਰ ਹੱਥ ਪੈਰ ਬੰਨ ਕੇ ਤੇਰਾ ਉਹ ਤੋਂ ਬਾਵਾ ਬਤੰਦਰ ਨੂੰ ਕਹਿੰਦਾ ਆਧਾਰ ਕੱਢ ਲਿਆ ਕਹਦਾ ਉਹ ਬਿਸਮੀ ਲੜ ਤੀ ਮੈਂ ਆ ਗਿਆ ਜੀ ਉਦੋਂ ਅੱਛਾ ਪਤਾ ਜੀ ਉਹ ਗੱਲਾ ਯਾਰਾ ਉਹਨਾਂ ਦੇ ਘਰੇ ਲਾਂਬਾ ਦੇਖਿਆ ਭੈਂਦਰਾ ਬਾਵਾ ਕੋਤ ਹੋ ਗਿਆ ਸੀਗਾ ਉਹ ਟੱਕਰ ਹੀ ਨਹੀਂ ਮੈਨੂੰ ਉਹ ਤਗੜਾ ਮਾ ਫੜ ਲਈ ਭੈਂਦੀ ਤੇਰੇ ਵਾਲੇ ਬੱਦੇ ਦਾ ਉਹਨੇ ਚਲ ਆ ਜਾਣ ਦੇ ਉਹਨੂੰ ਟੱਕਰ ਹੀ ਨਹੀਂ ਗਿਆ ਤੇਰੇ ਵਾਲਾ ਪੰਤਾ ਵੀ ਤਗੜਾ ਪਤੰਦਰ ਨੇ ਚੱਕ ਲਈ ਸੀਗੀ ਕਹੀ ਵੀ ਮੈਂ ਕਰ ਦੂੰਗਾ ਨਾ ਇੱਕ ਇੱਕ ਪਾਸਾ ਕਰ ਅੱਛਾ ਆ ਗਿਆ ਓਏ ਮਾਂ ਦਾ ਪੁੱਸ ਕਿਵੇਂ ਗੱਲਾ ਵਧੀਆ ਤੂੰ ਸੁਣਾ ਉਹ ਮੈਂ ਤੇਰੇ ਕੋਲ ਹੀ ਆਉਂਦਾ ਸੀਗਾ ਯਾਰ ਚਲ ਤੂੰ ਇੱਥੇ ਹੀ ਮਿਲ ਗਿਆ ਹੋਰ ਇੱਥੇ ਮੈਂ ਵੀ ਤੇਰੇ ਕੋਲ ਹੀ ਆਉਂਦਾ ਸੀ ਫਿਰ ਮੇਰੇ ਕੋਲੇ ਕਿਵੇਂ ਆਉਂਦਾ ਸੀ ਤੂੰ ਤੂੰ ਸਰਾ ਪਹਿਲਾਂ ਕਿਵੇਂ ਆਉਂਦਾ ਸੀ ਉੱਦੋਂ ਮੇਰਾ ਬੰਦਾ ਕੁੱਟਿਆ ਓਏ ਉਹ ਬੰਦਾ ਕੁੱਟਿਆ ਨਹੀਂ ਯਾਰ ਤੂੰ ਮੈਨੂੰ ਐਂ ਦੱਸ ਮੈਂ ਉਹਨੂੰ ਲਿਆ ਆਂਦਾ ਰਾਮੂ ਹੂੰ ਰਾਮੂ ਨੂੰ ਲਿਆ ਆਂਦਾ ਜਦੋਂ ਮੈਨੂੰ ਆਪਣੇ ਪਿੰਡ ਦੇ ਬੰਦੇ ਕਹਿਣ ਲੱਗੇ ਕਹਿੰਦੇ ਵੀ ਤੂੰ ਲੈ ਤਾਂ ਆਂਦਾ ਇਹ ਬਈਏ ਤੂੰ ਉੱਥੇ ਦੇਖ ਕਹਿੰਦੇ ਲੁਧਿਆਣੇ ਕਿਵੇਂ ਕੀਤਾ ਇਹਨਾਂ ਨੇ ਹੂੰ ਕੋਈ ਇਹਨਾਂ ਦਾ ਆਧਾਰ ਕਾਰਡ ਕੋਈ ਪ੍ਰੂਫ ਲੈ ਤਾਂ ਕਹਿੰਦੇ ਚੱਲ ਮੈਂ ਆਖਿਆ ਇਹ ਵੀ ਗੱਲ ਸਿਆਣੀ ਆ ਯਾਰ ਤੇ ਉਹ ਇੱਕ ਕੁਦਰਤੀ ਤੇ ਇਹ ਰਾਮੂ ਨੇ ਤੇਰੇ ਬੰਦਾ ਲਿਆ ਤਾਂ ਮੈਂ ਉੱਥੇ ਜਦੋਂ ਗਿਆ ਉਹਨੂੰ ਪਾਲਦਾ ਫਿਰਦਾ ਸੀ ਇਹ ਦੋਨੇ ਤੇਰੇ ਘਰੇ ਬੈਠੇ ਸੀਗੇ ਤੇ ਜਦੋਂ ਮੈਂ ਉੱਥੇ ਗਿਆ ਤੇ ਤੇਰੇ ਘਰੇ ਬੈਠੇ ਸੀਗੇ ਤੇ ਮੈਂ ਉਹਨੂੰ ਪੁੱਛ ਲਿਆ ਮਹਾਰ 13 ਕੋਈ ਆਧਾਰ ਕਾਰਡ ਕੋਈ ਆਇਡੈਂਟੀਟੀ ਵગેਰਾ ਉਹ ਮੇਰੇ ਘੜ ਪੈ ਗਿਆ ਯਾਰ ਬਸ ਫਿਰ ਉੱਥੇ ਅਸੀਂ ਛਤਰੋ ਛਤਰੀ ਹੋ ਗਏ ਬਸ ਆ ਤੇ ਫਿਰ ਤੂੰ ਬੰਲੇ ਤੇਰੇ ਵਾਲੇ ਬੰਦੇ ਨੂੰ ਪੁੱਛ ਲੈਂਦਾ ਰਬਰਾਂ ਕਰਕੇ ਉਹ ਯਾਰ ਬਸ ਗਰਮੀ ਆ ਗਈ ਗਰਮੀ ਚ ਪਤੀ ਨਹੀਂ ਲੱਗਿਆ ਗੱਲਾ ਉਤਾ ਗੱਲ ਹੋਈ ਨਿਬੜੀ ਜਿਵੇਂ ਹੋਣੀ ਸੀ ਮੈਂ ਤਾਂ ਤੇਰੇ ਵਾਸਤੇ ਤੇਰੇ ਖੈਰੇ ਵਾਸਤੇ ਗੱਲ ਕਰਨ ਆਇਆ ਸੀ ਐਦੇ ਵਾਸਤੇ ਕਿਹੜੀ ਹੋਏ ਬਸ ਮੈਂ ਸੋਚਦਾ ਸੀ ਕਿ ਇਹਨੂੰ ਆਪਾਂ ਰਿਸ਼ਤਾ ਨਾ ਕਰਾ ਲਈਏ ਭਾਂਜ ਤਾਂ ਕੁੜੀ ਮਾਰਨੀ ਐ ਇਹਨੂੰ ਰਿਸ਼ਤਾ ਕਰਾ ਕੇ ਕਿਉਂ ਇਹ ਬੰਦਾ ਨਹੀਂ ਹੈਗਾ ਕਿਉਂ 15 ਬੰਦੇ ਰ ਦੇਖ ਲੈਦਾ ਦਾ ਬੜਾ ਹੋਇਆ ਪਿਆ ਉਹ ਬੁੜਾ ਨਹੀਂ ਯਾਰ ਕਰਵਾ ਨਿਆ ਰੋਟੀ ਪਕਦੀ ਹੋ ਜੂ ਇਹਦੀ ਨਾ ਯਾਰ ਇੱਧਰ ਸੋਚਦਾ ਕੁਦਾ ਪਹਿਲਾਂ ਇਹਨੂੰ ਕਰਾਉਣ ਨਿਆ ਫਿਰ ਤੈਨੂੰ ਆ ਹੋਏ ਇਹਨੂੰ ਕਰਾ ਦੇ ਨਹੀਂ ਪਹਿਲਾਂ ਤੈਨੂੰ ਕਰਾਵਾਂਗੇ ਤੇਰੇ ਵਾਸਤੇ ਦੇਖੀ ਤੈ ਤੂੰ ਇਹਦੀ ਫੱਟੀ ਪੋਚਵਾਏਗਾ ਹੈ ਮਨ ਲਾ ਦੂਗਾ ਓਏ ਫੱਟੀ ਪੋਚਣੀ ਨਹੀਂ ਜੀ ਕਰਾਉਣਾ ਜਿਆਦਾ ਪੋਚੂ ਵਿਆਹ ਕਰਾ ਕੇ ਫੱਟੀ ਪੋਚੀ ਜਾਂਦੀ ਕਿੱਥੋਂ ਕਰਾਉਣਾ ਖੜੀ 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 ਕਿੱਥੋਂ ਕਰਾਉਣਾ ਆਪਣੇ ਜਿਹੜਾ ਆਰਾਮੂ ਨਹੀਂ ਹੈਗਾ ਹਾਂ ਆਪਣੇ ਵਾਲਾ ਹਾਂ ਉਹ ਉਹ ਕਹਿੰਦਾਗਾ ਉਹਦੇ ਹੱਥ ਚ ਹੈਗੀ ਦੇਖ ਭੈਣ ਦਾ ਰਿਸ਼ਤਾ ਕਰਾਉਣਾ শাਲਾ ਭੈ ਯਾਰਾ ਨਹੀਂ ਲਿਉਣ ਨੂੰ ਫਿਰਦਾ ਇਹ ਭੈ ਯਾਰਾ ਨਹੀਂ ਨਹੀਂ ਹੈਗੀ ਤੂੰ ਦੇਖ ਲਈ ਪਹਿਲਾਂ ਮੈਂ ਤੈਨੂੰ ਦਿਖਾ ਦਾਂਗੇ ਜੇ ਤੇਰੇ ਪਸੰਦ ਆਈ ਤਾਂ ਤੈਨੂੰ ਕਰਾ ਦਾਂਗੇ ਨਹੀਂ ਫਿਰ ਆਪਾਂ ਹੈਪੀ ਨੂੰ ਕਰਾ ਦਾਂਗੇ ਚੰਗਾ ਲੈਟਰੀ ਨਾੜੀ ਚਿੱਟੀ ਚਿੱਟੀ ਵਰਸ ਲਵਾਈ ਹੋਈ ਸੀ ਤੇ ਉਹ ਚਿੱਟੀ ਚਿੱਟੀ ਤੋਂ ਨਾ ਲਾਲ ਕਰ ਦੂ ਉਹ ਨਹੀਂ ਲੈ ਤੂੰ ਮੰਨ ਵੀ ਲੈ ਲੈ ਪਹਿਲਾਂ ਜਿਹੜਾ ਗਿੱਲਾ ਯਾਰ ਤੂੰ ਐਂ ਦੇਖ ਫਿਰ ਪਹਿਲਾਂ ਤੂੰ ਦੇਖ ਲਈ ਕਰੇ ਪਸੰਦ ਨਹੀਂ ਤਾਂ ਮੈਨੂੰ ਕਹਿ ਦੇ ਬਸ ਆਪੈਨੂੰ ਦਿਖਾ ਦਿੰਦਾ ਜੇ ਤੇਰਾ ਨਾਮ ਫਿਰ ਜਦੋਂ ਕਿਲਾ ਕਰਿਆ ਕਰੇਗਾ ਤਾਂ ਉਦੋਂ ਤਾਂ ਹੁਤਾ ਹੋਇਆ ਸਾਲਾ ਏਡਾ ਕਰਨ ਲੱਗਾ ਹੈ ਕੱਟ ਹੋ ਜੂਗਾ ਕੰਮ ਇਹ ਤਾਂ ਨਹੀਂ ਇਹ ਪੰਜੀ ਤੜਪ ਜੀ ਕਹਿੰਦੀ ਓ ਨਹੀਂ ਯਾਰ ਤੁਸੀਂ ਉਹ ਨਹੀਂ ਕੱਲ ਸੁਣ ਇਹਦੇ ਵਾਰੀ ਤਲਬ ਖਾਂਦੀ ਜੀ ਤੂੰ ਆਪ ਨੂੰ ਕਹਿਣਾ ਫੇਰ ਮੈਂ ਤਾਂ ਪਹਿਲਾ ਹੋ ਗਿਆ ਨਾ ਕੰਮ ਨਾ ਇਹਨਾਂ ਕਿਤੇ ਮੇਰਾ ਟਾਈਮ ਵੀ ਨਾ ਟੱਪ ਜਾ ਆਪਾਂ ਦਬਾਤਾ ਲਿਆ ਬੇਵੇ ਕਿ ਇਹਦੇ ਕੰਪਣਾ ਵੀ ਨਹੀਂ ਲੁਚਪਣਾ ਕਰਦਾ ਤੇਰੇ ਨਾਲ ਲੁਚਪਣਾ ਕਰਦਾ ਚਾਰ ਬੰਦਾ ਪੁਰਾਣਾ ਹੈ ਕਰਨਾ ਪੈ ਗਿੱਲਾ ਕਰਵਾ ਦਈਏ ਫੇਰ ਉਹ ਮੇਰੀ ਗੱਲ ਸੁਣ ਇੱਕ ਹੋਰ ਹੈ ਰੁਪਏ ਦੇਣੇ ਪੈਣਗੇ ਮੈਂ ਰੁਪਏ ਉੱਟੇ ਮੈਂ ਦੇ ਦੂੰਗਾ ਜੀ ਉਹਨੇ ਨਾਂ ਤੇ ਰੁਪਏ ਤਾਂ ਲੈ ਰਹੇ ਕਿ ਐਂ ਠੰਡ ਜੀ ਟੱਪ ਜੂ ਨੇ ਰੁਪਈਏ ਰੁਪਈਏ 2 ਲੱਖ ਮੰਗਦਾ ਭੈਣ ਦੀਆਂ 2 ਲੱਖ ਜਿਹੜਾ 5 ਲੈ ਆਈਏ ਸੀ ਉਹ ਤੂੰ ਪਹਿਲਾਂ ਨਹੀਂ ਲੈਣੀਆਂ 5 2 ਲੱਖ ਚ ਯਾਰ ਉਹੀ ਭੈਣ ਤੂੰ ਗੱਲਾ ਆਪਣਾ ਬੁੱਧੂ ਲਈ ਉਹ ਮੇਰੇ ਘਰੋਂ ਗੱਲਾ ਇੱਧਰ ਦੇਖਾਂ ਇਹਨੇ ਕੰਜਰ ਤੇ ਨੇ ਪਿੰਡ ਦੇ ਵਿੱਚ ਕਦੇ ਚੱਜ ਦਾ ਕੰਮ ਨਹੀਂ ਕੀਤਾ ਤੇ ਨਾ ਹੀ ਕਿਸੇ ਦਾ ਹੋਣ ਦੇਵੇ ਇਹ ਮੈਂ ਮੂੰਹ ਤੇ ਕਹਿਣਾ ਇਹ ਪਾਨੀ ਮਾਰਦਾ ਸਾਲਾ ਨਾ ਪਾਨੀ ਕਰੀਏ ਯਾਰ ਇਹ ਯਾਰ ਫਿਰ ਤੈਨੂੰ ਕੀ ਹੁੰਦਾ ਘਰ ਬੱਜਦੀ ਪਗਦੀ ਹੁੰਦੀ ਚੱਲ ਕਰਾ ਦੇ ਕਰਾਓ ਠੰਡ ਚ ਔਖਾ ਯਾਰ ਕੋਈ ਨਾ ਪੱਕਾ ਫਰੇਟ ਕੀ ਤੇਰਾ ਕਰਦੇ ਆ ਇਹ ਕੰਮ ਵੀ ਠੰਡ ਚ ਕਿਵੇਂ ਔਖਾ ਤੇਰਾ ਉਹ ਉਹ ਔਖੀ ਆ ਰੋਟੀ ਪਾਣੀ ਦਾ ਇਕੱਲੇ ਬੰਦੇ ਦਾ ਤੈਨੂੰ ਵਧੀਆ ਰੋਟੀ ਪਾਣੀ ਦਾ ਕਹਿਣਾ ਫਿਰ ਤੂੰ ਔਖਾ ਇਹ ਕੰਜਰ ਦਾ ਹਰ ਇੱਕ ਵਾਰ ਇੱਕ ਗੱਲ ਪੁੱਠੇ ਬਸ ਇਹਨਾਂ ਯਾਰ ਜੇ ਕੁਝ ਉਹ ਕਰੋਗੇ ਫੇਰ ਹੀ ਆ ਤੂੰ ਭਾਈ ਪੂਰੀ ਗੱਲ ਕਿਆ ਕਰੋ ਪਿਆਬੀ ਦੇ ਬਾਹਲੇ ਮਤਲਬ ਨਹੀਂ ਇਹ ਇਹ ਕੰਜਰ ਦੇ ਤੋਂ ਕਦੇ ਚੱਜ ਦੀ ਗੱਲ ਚੰਗਾ ਗਿੱਲਾ ਫਿਰ ਮੈਂ ਤੇਰਾ ਕਰਦਾ ਬੰਨ ਸੋ ਪੱਕੀ ਪੱਕੀ ਗੱਲ ਹੋਵੇ ਫਿਰ ਮੈਨੂੰ ਨਹੀਂ ਕਰਨਾ ਕੋਈ ਗੱਲ ਨਹੀਂ ਪਤਾ ਕਰਾ ਦੇ ਪਹਿਲਾਂ ਫਿਰ ਇਹ ਕਰਾ ਦੇ ਪਹਿਲਾਂ ਆਪਾਂ ਚਲ ਕੋਈ ਗੱਲ ਨਹੀਂ ਮੈਂ ਕਰਦਾ ਫਿਰ ਚੰਗਾ ਹੈਪੀ ਗਿੱਲਾ ਤੇ ਕੇ ਭਾਈ ਸਟ੍ਰੈਸ ਚਲ ਇੰਨਾ ਤਾਂ ਹੈਗਾ ਕਿਤੇ ਭੈਣ ਚੋ ਜਵਾਕਾਂ ਚੱਲਿਆ ਨਹੀਂ ਰਹਿਲੀ ਕਿਤੇ ਭੈਣ ਤੇਰਾ ਦੀ ਦੁਬਾਰੇ ਸਾਰਾ ਕੋ ਉਹੀ ਕਰਦੇ ਬੇਜਵਟ ਕੇ ਇਥੋਂ ਟੱਪ ਜੇ ਬੈ ਬ ਉਹ ਦੇਖਾਂਗੇ ਐਂ ਥੋੜੀ ਹੋ ਕਰਦੇ ਪਰ ਚੱਲਾਂਗੇ ਤਿੰਨ ਚਾਰ ਬੰਦੇ ਛਣੇ ਛਣੇ ਤਿੰਨ ਚਾਰ ਬੰਦੇ ਭੈਣ ਦੀ ਲਾਣ ਉਤੇ ਭਰਾਤ ਲੈ ਕੇ ਆਈ ਹੈਗੀ ਚੰਗਾ ਗਿੱਲਾ ਮੈਂ ਤਾਂ ਜਾਨਾ ਯਾਰ ਚੰਗਾ ਯਾਰ ਮੈਂ ਤਾਂ ਆਪ ਕੰਮ ਦੰਦਾ ਕਰਦਾ ਕੋਈ ਜਾ ਕੇ ਵਿਲੇ ਬੈਠਿਆ ਕੰਮ ਦੰਦਾ ਤੈਨੂੰ ਕੀ ਹੋ ਭੈਣ ਫੇਰਨਾ